ਕੁੱਤਿਆਂ ਤੇ ਝੁੰਡ ਨੇ ਹਮਲਾ ਕਰਕੇ 7 ਸਾਲਾ ਇਕਲੋਤੇ ਪੁੱਤਰੇ ਨੂੰ ਕਰ ਦਿੱਤਾ ਗੰਭੀਰ ਜ਼ਖਮੀ ਬਜ਼ੁਰਗ ਦਾਦੀ ਦਾਦੀ ਆਪਣੇ ਇਕਲੋਤੇ ਸਹਾਰੇ ਲਈ ਮਦਦ ਲਈ ਲਗਾ ਰਹੇ ਹਨ ਗੁਹਾਰ ਜ਼ਖਮੀ ਪੁੱਤਰੇ ਦਾ ਚੱਲ ਰਿਹਾ ਇਲਾਜ ਪਤਾ ਦੀ ਹੋ ਚੁੱਕੀ ਹੈ ਮੌਤ ਮਾਂ ਛੱਟ ਕੇ ਚਲੀ ਗਈ ਹੈ ਪਟਾਲਾ ਨਜ਼ਦੀਕ ਪਿੰਡ ਰਸੂਰਪੁਰ ਦੇ ਰਹਿਣ ਵਾਲੇ 7 ਸਾਲਾ ਗੁਰਸੇਵਕ ਸਿੰਘ ਨੂੰ ਕੁੱਤਿਆਂ ਦੀ ਝੁੰਡ ਨੇ ਉਸ ਵੇਲੇ ਗੰਭੀਰ ਜ਼ਖਮੀ ਕਰ ਦਿੱਤਾ ਜਦੋਂ ਗੁਰਸੇਵਕ ਸਿੰਘ ਆਪਣੇ ਘਰੋਂ ਬਾਹਰ ਪਿੰਡ ਵਿੱਚ ਖੇਤਣ ਗਿਆ ਹੋਇਆ ਸੀ ਗੁਰਸੇਵਕ ਸਿੰਘ ਦੇ ਕੁੱਤਿਆਂ ਨੇ ਹਮਲਾ ਕਰਦੇ ਹੋਏ ਕਈ ਜਗ੍ਹਾ ਤੋਂ ਵੱਢ ਖਾਧਾ ਗੁਰਸੇਵਕ ਸਿੰਘ ਨੂੰ ਲੋਕਾਂ ਦੀ ਮਦਦ ਨਾਲ ਨਜ਼ਦੀਕ ਹ ਬਜ਼ੁਰਗ ਪਿਚੁਰ ਕਿਤਾਤਾ ਰਵੈਲ ਸਿੰਘ ਅਤੇ ਦਾਦੀ ਸ਼੍ਰੀਿੰਦਰ ਕੌਰ ਨੇ ਦੱਸਿਆ ਕਿ ਗੁਰਸੇਵਿਕ ਸਿੰਘ ਦੇ ਪਿਤਾ ਅਤੇ ਚਾਚੀ ਦੀ ਮੌਤ ਹੋ ਚੁੱਕੀ ਹੈ ਤੇ ਗੁਰਸੇਵਿਕ ਸਿੰਘ ਦੀ ਮਾਂ ਛੱਟ ਗਈ ਜਾ ਚੁੱਕੀ ਹੈ ਬਜ਼ੁਰਗ ਦਾਦੇ ਦਾਦੇ ਦਾ ਪੁੱਤਰਾ ਇਕਲੋਤਾ ਸਹਾਰਾ ਹੈ ਤੇ ਪਾਲਣ ਪੋਸ਼ਣ ਲਈ ਦਾਦੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਦਾਦਾ ਟੀਵੀ ਦਾ ਮਰੀਜ਼ ਹੈ ਉਹ ਵੀ ਬਿਮਾਰ ਹਿੰਦਾ ਉਹਨਾਂ ਦੱਸਿਆ ਕਿ ਜਦੋਂ ਗੁਰਸੇਵਿਕ ਸਿੰਘ ਤੇ ਹਮਲੇ ਨਾਲ ਜ਼ਖਮੀ ਹੋ ਗਿਆ ਤਾਂ ਕੁਝ ਡਾਕਟਰਾਂ ਨੇ ਜਵਾਬ ਦੇ ਦਿੱਤਾ ਲੇਕਿਨ ਫਿਰ ਵੀ ਦਾਦਾ ਦਾਦੀ ਨੇ ਇਲਾਜ ਲਈ ਇਸ ਹਸਪਤਾਲ ਵਿੱਚ ਦਾਖਲ ਕਰਵਾਇਆ ਜਿੱਥੇ ਹੁਣ ਗੁਰਸੇਵਿਕ ਸਿੰਘ ਦਾ ਇਲਾਜ ਚੱਲ ਰਿਹਾ ਹੈ ਇਹ ਮੇਰਾ ਪੋਤਾ ਵਾ ਇਹ ਇਹਦੀ ਜਦੋਂ ਮਾਂ ਸਾੜ ਕੇ ਚਲ ਗਈ ਹੈ ਤੇ ਨਾ ਤਿੰਨਾਂ ਦਿਨਾਂ ਦਾ ਸਹਮਣਾ ਮੈਂ ਪਾਲਣ ਲਈ ਮੋੜੋਂ ਨਹੀਂ ਚੁੱਕਿਆ ਨਹੀਂ ਇਹਨੂੰ ਤੇ ਸਾਲਕ ਦਾ ਜਦੋਂ ਸਾੜ ਕੇ ਚਲ ਗਈ ਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੇ ਉਦੋਂ ਦਾ ਸਮਝਣਾ ਮੈਂ ਹੀ ਪਾਲਣ ਲਈ ਇਹਨੂੰ ਇਹ 7 ਸਾਲ ਹੋ ਗਏ ਆ ਤੇ ਕੀ ਘਟਨਾ ਕੀ ਵਾਪਰੀ ਕਿਦਾਂ ਹੋਈ ਇਹ ਵਾਪਰੀ ਆ ਭੈਣਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਸੀ ਮੁੰਡਿਆਂ ਨੇ ਆਣਿਆ ਨਾ ਫਿਰ ਨਾ ਉਹ ਭੱਜ ਗਏ ਆ ਇੱਕ ਤੇ ਝੋਨੇ 'ਚ ਬੈ ਗਏ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪਰ ਨਾ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ ਹਾਂ ਜੀ ਕਿੰਨਾ ਕੋਹ ਹੈ ਉਹ ਜਖਮੀ ਹੋਇਆ ਵਾ ਸਿਰੇ ਦੇ 100 ਟੰਕਾ ਸਿਰ ਚ ਤੇ ਤਾਂ ਅਜੇ ਪਤਾ ਨਹੀਂਗਾ ਕਿੰਨਾ ਟੰਕਾ ਲੇ ਗੋੜੋਂ ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਲੜੂ ਵੇਖਣ ਵਾਲ ਡਾਕਟਰ ਉਹਨਾਂ ਨੇ ਦੱਸਿਆ ਹੀ ਪਈ ਇਹਨੂੰ ਨਾ ਹੀ ਖੜਨ ਦੀ ਕੋ ਕੰਮ ਨਹੀਂ ਆ ਐਦਾਂ ਮੁੱਦਾ ਪਿਆ ਹੀ ਕਹਿੰਦੇ ਪੂਰਾ ਹੋ ਗਿਆ ਵਾ ਤੇ ਇੱਕ ਹੜ ਪਿੰਡ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ ਚ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਤਾਂ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੈਨੂੰ ਝੁੱਕ ਕੇ ਲੈ ਜਾਓ ਫੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਪਿਆ ਡੇ ਉਹਰੇ ਪੰਜ ਗ੍ਰਾਂ ਹੀ ਲੰਦਾ ਉੱਥੇ ਜਵਾਬ ਹੋ ਗਿਆ ਫਿਰ ਇੱਥੇ ਲੰਦਾ ਫਿਰ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਖਰਚਿਆ ਹੁੰਦਾ 60 60 70 ਹਜ਼ਾਰ ਰੁਪਏ ਜਾ ਹੋ ਗਿਆ ਕਿੰਨਾ ਖਰਚਿਆ ਹੋਇਆ 70 ਹਜ਼ਾਰ ਰੁਪਏ ਲੱਗ ਗਿਆ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਨ ਦਿਨ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣ ਦੀ ਮੈਂ ਕਿਹਾ ਮੈਂ ਆਪਣੇ ਘਰੇ ਜਾ ਕੇ ਕਿਤੇ ਘੇੜਾ ਕੰਮ ਕੁੰਮ ਕਰੂੰਗੀ ਇਹਨਾਂ ਦੀ ਰੋਟੀ ਪਾਣੀ ਬਹੁਤ ਮਾਰ ਤਾੜੇ ਆਪਣੇ ਕਿੰਨੇ ਬੱਚੇ ਮੇਰੇ ਆਪਣੇ ਤਿੰਨ ਸੀ ਤਿੰਨ ਕਿੰਨੇ ਤਿੰਨਾਂ ਦੀ ਡੈਥ ਹੋ ਗਈ ਕਰਦਾ ਕਿੰਨਾ ਖਰਚਾ ਕਰਦਾ ਬਹੁਤ ਮਹਨਤ ਕਰਦਾ ਖਰਚਾ ਕਿੰਨਾ ਕਰਦਾ ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ-ਕੁਮ ਕਰਕੇ ਆਪਣਾ ਤੇ ਤੇ ਆਪਣਾ ਰੋਟੀ ਪਾਣੀ ਚਲਾਉਣੀ ਆ ਕੀ ਕਹਿਣਾ ਚਾਹੁੰਦੇ ਤੁਹਾ ਨੂੰ ਮੈਂ ਬਸ ਇਹੋ ਚਾਹੁੰਦੀ ਆ ਕਿ ਚਲੋ ਜੋ ਮੇਰੀ ਮਾੜੀ-ਮੋਟੀ ਮਾਇਸਤ ਹੁੰਦੀ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲ ਜੇ ਮੇਰਾ ਦੁਨੀਆ ਤੇ ਨਾਂ ਰਹਿ ਜਾਊਗਾ ਕਰਨਾ ਇਹੋ ਜਿਹਾ ਇਹ ਬਾਹਰ ਨਿਕਲ ਗਿਆ ਸਿਹਰੇ ਸਾਥ ਕੋਈ ਨਾ ਇਹ ਮੈਂ ਕੰਮ ਤੇ ਚੱਲਿਆ ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਜਾਂਦੇ ਤੇਰਾ ਪੋਤਾ ਕਿਤੇ ਮੈਂ ਆਇਆ ਤੇ ਦੇਖਣਾ ਅੰਦਾਜ਼ ਕਾਹੀਆਂ ਸਾਰਾ ਕੁੱਤਿਆਂ ਨੇ ਖਾ ਰਿਆ ਆਈ ਉਹ ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ ਉੱਥੇ ਜਾ ਕੇ ਦੇਖਿਆ ਤੇ ਗਾੜੀਓਂ ਪੰਡ ਬੰਨ ਕੇ ਲਈ ਆਉਂਦੇ ਅਹੀਂ ਜਾ ਕੋਥੇ ਮੈਂ ਉੱਥੇ ਜਾ ਕੇ ਤਿੰਨ ਕ ਚਾਰ ਕੁੱਤੇ ਨਿਕਲੇ ਛੋਨੇ ਦੇ ਵਿੱਚੋਂ ਹੀ ਲੀੜਾ ਕਪੜਾ ਸਾਬੇ ਦਾ ਪਾੜ ਪੂੜ ਸਾਰਾ ਘਰ ਦਾ ਲੀੜਾ ਲੀੜਾ ਬਸ ਇੱਥੇ ਅਹੀਂ ਘਰ ਆਇਆ ਤੇ ਕਰੋ ਚੋਕੇ ਰੋਕੀ ਲੈ ਆਈ ਆਏ ਇੱਕ ਜੀਪ ਆ ਗਈ ਮੈਂ ਆ ਗਿਆ ਕੋਈ ਸ਼ਾਇ ਕਰੀ ਸ਼ਾਇ ਕਰੀ ਪੰਜ ਕਰੀਆਂ ਕਰੀ ਫੇ ਇੱਥੇ ਤੇ ਜੇ ਥਾ ਲੈ ਕੇ ਦਸ ਕਰਾਇਆ ਹਾਂਜੀ ਹਲਾ ਜੀ ਤੱਕ ਕਾ ਦੇ ਨਾਲ ਭਾਈ ਬਹੁ ਮਾਰੇ ਰਹਿਆ ਮੁਰ ਤੋਂ ਮਾਰੇ ਰਹਿਆ ਹਾਂਜੀ ਇਵਤਿਆਂ ਬੋਟਰ ਉੱਠਿਆ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਿਆ ਉਹ ਮੁੱਕਿਆ ਤੋਂ ਬਾਅਦ ਮੇਰਾ ਵੀ ਤੀਜੀ ਵਾਰ ਮੈਨੂੰ ਟੀਵੀ ਹੋ ਗਈ ਆ ਤੇ ਮੈਂ ਵੀ ਮੰਜੀ ਦੇ ਰਾਣਾ ਨੂੰ ਪਤਾ ਜੀ ਭਾਵੇਂ ਹੁਣ ਕਿੰਨਾ ਕੰਮ ਕਰਨਾ ਹੈ ਉਹ ਤੀਜੀ ਵਾਰ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਇਹ ਹਮ ਇਹਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ 22 ਫੇਰ ਬੁਖਾਰ ਹੋ ਗਿਆ ਮੈਨੂੰ ਇਹ ਵੀ ਹੁਣ ਮੇਰਾ ਮੰਗਣ ਦੇ ਆਲੇ 12 13000 ਦਾ ਤੇਰਾ ਵੀ ਖਰਚਾ ਇੱਥੇ ਆਗਾ